ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਜੋ ਖਾਟੂ ਸ਼ਾਮ ਜੀ ਦਾ ਮੰਦਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕੁਰਾਲੀ ਸ਼ਹਿਰ ਦੇ ਵਿੱਚ ਬਣਨ ਜਾ ਰਿਹਾ ਹੈ, ਮੂਰਤੀ ਸਥਾਪਨਾ ਹੋਣ ਜਾ ਰਹੀ ਹੈ 14 ਫਰਵਰੀ ਨੂੰ। ਸੋ ਇਸ ਸੰਬੰਧ ਦੇ ਵਿੱਚ ਜਿਹੜੇ ਕੀਰਤਨ ਕੀਤੇ ਜਾਂਦੇ ਨੇ, ਅੱਜ ਜੋ ਕੀਰਤਨ ਕੀਤਾ ਗਿਆ, ਤੁਹਾਨੂੰ ਇਸ ਦੀਆਂ ਪੂਰੀਆਂ ਝਲਕੀਆਂ ਵੀ ਦਿਖਾਉਂਦੇ ਆ, ਗੱਲਬਾਤ ਵੀ ਕਰਦੇ ਆ ਤੇ ਨੱਚ ਟੱਪ ਕੇ ਸੰਗਤਾਂ ਨੇ ਕਿਸ ਤਰ੍ਹਾਂ ਆਪਣੀ ਸ਼ਰਧਾ ਭਾਵਨਾ ਦਿਖਾਈ ਹੈ। ਤੇ ਆਓ ਜਾਣਕਾਰੀ ਦਿਖਾਉਂਦੇ ਆ ਤੁਹਾਨੂੰ। ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ। ਸ਼ਿਵਮ ਜੀ ਉਰਫ ਕੰਨੂ ਜੀ।
ਹਾਂਜੀ।
ਸੋ ਅੱਜ ਤੁਹਾਡੇ ਮਤਲਬ ਕਿ ਗ੍ਰਹਿ ਦੇ ਵਿੱਚ ਇਹ ਕੀਰਤਨ ਹੋਇਆ, ਜੋ ਖਾਟੂ ਸ਼ਾਮ ਜੀ ਦਾ ਮੰਦਿਰ ਬਣਨ ਜਾ ਰਿਹਾ, ਉਸ ਸੰਬੰਧ ਦੇ ਵਿੱਚ ਇਹ ਘਰ ਘਰ ਕੀਰਤਨ ਕੀਤਾ ਜਾਂਦਾ। ਸੋ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਇਹ?
ਸਾਨੂੰ ਬਹੁਤ, ਜਦ ਮੈਨੂੰ ਪਤਾ ਲੱਗਿਆ ਵੀ ਸਭ ਦੇ ਘਰ ਘਰ ਕੀਰਤਨ ਹੋ ਰਿਹਾ, ਮੈਨੂੰ ਬਹੁਤ ਵਧੀਆ ਲੱਗਿਆ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਸ ਤਰੀਕ, ਕਿਹੜੀ ਤਰੀਕ ਖਾਲੀ ਹੈ। ਫਿਰ ਉਹਨਾਂ ਨੇ ਦੱਸਿਆ ਵੀ 8 ਤਰੀਕ ਤੇ 9 ਤਰੀਕ ਖਾਲੀ ਹੈ। ਫਿਰ ਮੈਂ 8 ਤਰੀਕ ਆਪਣੇ ਘਰੇ ਕੀਰਤਨ ਰਖਾਇਆ ਤੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਸਭ ਨੇ ਬਹੁਤ ਵਧੀਆ ਹੁੰਮ ਹੁਮਾ ਕੇ ਆਪਣਾ ਉਰੇ ਪਹੁੰਚੇ ਸਾਰੇ ਤੇ ਵਧੀਆ ਆਪਣਾ ਕੀਰਤਨ ਕਰਿਆ ਤੇ ਬੜੇ ਵਧੀਆ ਭਜਨ ਤੇ ਭੇਂਟਾਂ ਗਾਈਆਂ ਤੇ ਬਹੁਤ ਮਜ਼ਾ ਆਇਆ, ਬਹੁਤ ਵਧੀਆ ਲੱਗਿਆ।
ਓਕੇ। ਸੋ ਜਿਹੜੀ 13 ਤਰੀਕ ਨੂੰ ਸ਼ੋਭਾ ਯਾਤਰਾ ਵੀ ਨਿਕਲ ਰਹੀ ਹੈ, ਫਿਰ ਹੋਵੋਗੇ ਸ਼ਾਮਲ?
ਹਾਂਜੀ, ਹਾਂਜੀ, ਬਿਲਕੁਲ ਉੱਥੇ ਸ਼ਾਮਲ ਹੋਵਾਂਗੇ ਜੀ, ਬਿਲਕੁਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਹੀ ਹੈ ਜੀ। ਹੁਣ ਖਾਟੂ ਸ਼ਾਮ ਜੀ ਨੇ ਸੇਵਾ ਲਾਈ ਹੈ ਤਾਂ ਉਹ ਪੂਰੀ ਕਰ ਰਹੇ ਹੈ।
ਜੀ।
ਹਾਂਜੀ, ਠੀਕ ਹੈ ਜੀ, thank you ਜੀ।
ਖਾਟੂ ਸ਼ਾਮ ਦੇ ਦਰਬਾਰ ਦੇ ਵਿੱਚ ਬੈਠੇ ਆ। ਇਹ ਸੋਚ ਲਓ ਕਿ ਕੁਰਾਲੀ ਨਗਰੀ ਪਹਿਲੀ ਤਾਰੀਖ ਤੋਂ ਲੈ ਕੇ ਅੱਜ ਤੱਕ ਰੋਜ਼ ਖਾਟੂ ਨਗਰੀ ਜਾ ਰਹੀ ਹੈ ਔਰ ਖਾਟੂ ਵਾਲੇ ਸ਼ਾਮ ਕੁਰਾਲੀ ਨਗਰੀ ਦੇ ਵਿੱਚ ਆ ਰਹੇ ਨੇ। ਤੋ ਪ੍ਰੇਮ ਦੀ ਤਾੜੀ ਵਜਾ ਕੇ, ਐ ਚੋਰ ਚੋਰ ਚੋਰ।
ਮੈਂ ਖਾਟੂ ਨੂੰ ਜਾਂਦੀ, ਮੈਂ ਘਰ ਨਹੀਂ ਆਉਂਦੀ, ਮੈਂ ਖਾਟੂ ਨੂੰ
ਮੈਂ ਘਰ ਨਹੀਂ ਆਉਂਦੀ,
ਖਾਟੂ ਨੂੰ ਜਾਂਦੀ, ਮੈਂ ਘਰ ਨਹੀਂ ਆਉਂਦੀ। ਮੇਰੀ ਮਰਜ਼ੀ, ਮੇਰੀ ਮਰਜ਼ੀ, ਮੈਂ ਖਾਟੂ ਨੂੰ ਜਾਂਦੀ, ਮੈਂ ਘਰ ਨਹੀਂ ਆਉਂਦੀ।
ਕਿਉਂ ਨਹੀਂ ਆਉਂਦੀ? ਕਿਉਂ ਨਹੀਂ ਆਉਂਦੀ? ਕਿਉਂ ਨਹੀਂ ਆਉਂਦੀ?
ਮੇਰੀ ਮਰਜ਼ੀ, ਘਰ ਵਿੱਚ ਮਿਲਦੀ ਸੁੱਕੀ ਰੋਟੀ,
ਕਿਉਂ ਨਹੀਂ ਆਉਂਦੀ? ਘਰ ਵਿੱਚ ਮਿਲਦੀ ਸੁੱਕੀ ਰੋਟੀ, ਉੱਥੇ ਕੀ ਮਿਲਦਾ?
ਉੱਥੇ ਮਿਲਦਾ ਮੱਖਣ ਮਲਾਈ, ਮੈਂ ਘਰ ਨਹੀਂ ਆਉਂਦੀ।
ਕਿਉਂ ਨਹੀਂ ਆਉਂਦੀ?
ਮੈਂ ਖਾਟੂ ਨੂੰ ਜਾਂਦੀ, ਮੈਂ ਘਰ ਨਹੀਂ ਆਉਂਦੀ।
ਕਿਉਂ ਨਹੀਂ ਆਉਂਦੀ?
ਮੇਰੀ ਮਰਜ਼ੀ, ਘਰ ਵਿੱਚ ਮਿਲਦੀ ਫੱਟੀ ਹੋਈ ਕਮਲੀ,
ਕਿਉਂ ਨਹੀਂ ਆਉਂਦੀ? ਘਰ ਵਿੱਚ ਮਿਲਦੀ ਫੱਟੀ ਹੋਈ ਕਮਲੀ, ਘਰ ਵਿੱਚ ਮਿਲਦੀ ਫੱਟੀ ਹੋਈ ਕੰਬਲੀ, ਉੱਥੇ ਕੀ ਮਿਲਦਾ?
ਉੱਥੇ ਮਿਲਦੀ ਗਰਮ ਰਜਾਈ, ਮੈਂ ਘਰ ਨਹੀਂ ਆਉਂਦੀ।
ਕਿਉਂ ਨਹੀਂ ਆਉਂਦੀ?
ਮੈਂ ਖਾਟੂ ਨੂੰ ਜਾਂਦੀ, ਮੈਂ ਘਰ ਨਹੀਂ ਆਉਂਦੀ।
ਕਿਉਂ ਨਹੀਂ ਆਉਂਦੀ?
ਮੇਰੀ ਮਰਜ਼ੀ, ਮੇਰੀ ਮਰਜ਼ੀ, ਘਰ ਵਿੱਚ ਮਿਲਦੀਆਂ ਬਥੇਰੀਆਂ ਝਿੜਕਾਂ,
ਕਿਉਂ ਨਹੀਂ ਆਉਂਦੀ? ਕਿਉਂ ਨਹੀਂ ਆਉਂਦੀ? ਘਰ ਵਿੱਚ ਮਿਲਦੀਆਂ ਬਥੇਰੀਆਂ ਝਿੜਕਾਂ, ਉੱਥੇ ਕੀ ਮਿਲਦਾ?
ਝਿੜਕਾਂ।
ਘਰ ਵਿੱਚ ਮਿਲਦੀਆਂ ਬਥੇਰੀਆਂ।
ਮੈਂ ਤਾਂ ਚੱਲੂੰਗੀ ਅਪ੍ਰੈਲ ਵਿੱਚ ਤੇਰੇ ਟਿਕਟਾਂ।
अमृत पाए के तेरा दास अमर हो जाए। सियावर रामचंद्र की जय। बोलो भाई सब संतन की जय, बोल हारे के सहारे की जय, बोल खाटू श्याम प्यारे की जय। ਉਹ 1100 ਦੀ ਅਰਦਾਸ ਸ਼ਿਵਮ ਨੇ ਕਰਵਾਈ।
ਹੱਥ ਜੋੜ ਵਿਨਤੀ ਕਰੂੰ,
ਸੁਣਿਓ ਚਿੱਤ ਲਗਾਏ।
ਦਾਸ ਆ ਗਿਆ ਸ਼ਰਨ ਮੇ, ਰੱਖਿਓ ਇਸ ਕੀ ਲਾਜ।
ਖਾਟੂ महाराज की, वीर बजरंगी, हर हर महादेव। बोले सो वै सनातन धर्म की जय। जय जय श्री राधे। जय जय श्री राधे।
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।